ਸੁਨੀਲ ਜਾਖੜ ਬਾਰੇ ਪੰਜਾਬ ਦੇ ਲੋਕ ਜਾਣਦੇ ਨੇ। ਉਹਨਾਂ ਦੇ ਆਪਣੇ ਹਲਕੇ ਦੇ ਵਿੱਚੋਂ, ਜਿੱਥੇ ਉਹ ਪਿਤਾ ਪੁਰਖੀ ਰਾਜਨੀਤੀ ਕਰਦੇ ਰਹੇ ਨੇ, ਮੈਂ ਅਬੋਹਰ ਦੀ ਗੱਲ ਕਰ ਰਿਹਾ ਵਾਂ, ਉੱਥੋਂ ਲਗਾਤਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ ਔਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਅਗਵਾਈ ਨੂੰ ਜਿਹੜੀ ਹੈ ਉਹ ਨਕਾਰਿਆ, ਕਿਉਂਕਿ ਜਾਖੜ ਸਾਹਿਬ ਨੇ ਕਦੇ ਵੀ ਪੰਜਾਬ ਦੇ ਪੱਖੀ ਸਟੈਂਡ ਨਹੀਂ ਲਿਆ। ਜਾਖੜ ਸਾਹਿਬ ਨੇ ਹਮੇਸ਼ਾ ਹੀ ਆਪਣੇ ਸਵਾਰਥ ਦੀ ਰਾਜਨੀਤੀ ਕੀਤੀ ਹੈ। ਜਾਖੜ ਸਾਹਿਬ ਨੇ ਕਦੇ ਕਿਸਾਨਾਂ ਦੇ, ਕਹਿਣ ਨੂੰ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਆ, ਪਰ ਉਹਨਾਂ ਨੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲਿਆ। ਉਹਨੇ ਹਮੇਸ਼ਾ ਤਾਨਾਸ਼ਾਹੀ ਦੇ ਅੱਗੇ ਗੋਡੇ ਟੇਕੇ ਆ। ਜੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਹੁੰਦਾ, ਜਦੋਂ ਹਰਿਆਣਾ ਦੀ ਬੀਜੇਪੀ ਸਰਕਾਰ ਲਗਾਤਾਰ ਤਸ਼ੱਦਦ ਕਰ ਰਹੀ ਸੀ ਪੰਜਾਬ ਦੇ ਕਿਸਾਨਾਂ ਦੇ ਉੱਤੇ, ਬਾਰਡਰਾਂ ਦੇ ਉੱਤੇ, ਉਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲੀ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ, ਉਹਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਜਾਂ ਦਫ਼ਤਰ ਦੇ ਅੱਗੇ ਜਾ ਕੇ ਕਿਸੇ ਤਰ੍ਹਾਂ ਦਾ ਜਿਹੜਾ ਰੋਸ ਮੁਜ਼ਾਹਰਾ ਜਾਂ ਉੱਥੇ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹੈਗਾ। ਇਹ ਚੀਜ਼ਾਂ ਜਿਹੜੀਆਂ ਉਹ ਜੱਗ ਜ਼ਾਹਰ ਹੈ। ਔਰ ਹਮੇਸ਼ਾ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੀ ਛੱਡਿਆ ਸੀ, ਉਦੋਂ ਵੀ ਉਹਨਾਂ ਨੇ ਆਪਣੇ ਸਵਾਰਥ ਦੀ ਰਾਜਨੀਤੀ ਕਾਰਨ ਹੀ ਛੱਡਿਆ ਸੀ। ਜੋ ਮੁੱਦੇ ਉਹਨਾਂ ਨੇ ਉਸ ਵਕਤ ਉਠਾਏ ਗਏ ਸੀ, ਉਹ ਮੁੱਦੇ ਤਾਂ ਹੁਣ ਬੀਜੇਪੀ 'ਚ ਵੀ ਨੇ। ਔਰ ਉਹਨਾਂ ਨੇ, ਮਤਲਬ ਕਿੰਨੀ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਆਪਣੀ ਹੈਸੀਅਤ ਦਾ ਪਤਾ ਹੋਣਾ ਚਾਹੀਦਾ ਪਾਰਟੀ ਦੇ ਵਿੱਚ ਕਿ ਉਹਨਾਂ ਦਾ ਜੂਨੀਅਰ, ਜਿਹਨੂੰ 2 ਮਹੀਨੇ ਪਹਿਲਾਂ ਪਾਰਟੀ ਦੇ ਵਿੱਚ ਲਿਆ ਗਿਆ ਔਰ ਜੋ ਇਲੈਕਸ਼ਨ ਵੀ ਹਾਰ ਗਿਆ, ਉਸ ਦੇ ਬਾਵਜੂਦ ਉਸ ਨੂੰ ਮੰਤਰੀ ਬਣਾ ਕੇ ਇਹਨਾਂ ਦੇ ਸਿਰ ਦੇ ਉੱਤੇ ਬਿਠਾਇਆ ਗਿਆ। ਤੇ ਹੁਣ ਜਿਹੜਾ ਹੈਗਾ ਮੈਂ ਪੁੱਛਣਾ ਚਾਹੁੰਦਾ ਜਾਖੜ ਸਾਹਿਬ ਨੂੰ ਕਿ ਇੱਕ ਤਰ੍ਹਾਂ ਦਾ ਬੀਜੇਪੀ ਨੇ ਇੱਕ ਫੇਰ ਇੰਡੀਕੇਸ਼ਨ ਦੇਣ ਦੀ ਗੱਲ ਕੀਤੀ ਹੈ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਿਹਰਾ ਆ ਉਹ ਮੰਤਰੀ ਹੋਏਗਾ, ਤਾਂ ਕੀ ਹੁਣ ਜਾਖੜ ਸਾਹਿਬ ਇੱਥੋਂ ਭਾਜਪਾ ਤੋਂ ਵੀ ਜਿਹੜਾ ਆਪਣਾ ਅਸਤੀਫਾ ਦੇਣਗੇ? ਕਿਉਂਕਿ ਉਹਨਾਂ ਨੇ ਕਾਂਗਰਸ ਤਾਂ ਇਸੇ ਕਰਕੇ ਛੱਡੀ ਹੈਗੀ ਸੀ।